ਹੋ ਗਏ ਸਿਰ ਚਿੱਟੇ ਜਿਨ੍ਹਾਂ ਦੇ, ਉਹ ਪਿਆਰੇ ਡਿੱਕਣ ਨੀ। ਸਾਨੂੰ ਵੀ ਤਾਂ ਸਾਡੇ ਤਖ਼ਤ ਹਜ਼ਾਰੇ ਡਿੱਕਣ ਨੀ। ਇਹ ਪਾਰ ਸਮੁੰਦਰਾਂ ਤੋਂ ਇੱਕ ਝੰਗ ਜੋ ਵਸਦਾ ਏ, ਹਾਏ ਅਰਜਣਾ ਡਰਦੇ ਆਂ, ਅਸੀਂ ਮੁੜੀਏ ਨਾ ਮਰ ਕੇ। ਹਰ ਰਾਂਝਾ ਘਰ ਨੀ ਛੱਡਦਾ ਹੁੰਦਾ ਹੀਰਾਂ ਕਰਕੇ। ਹੋ ਅਸੀਂ ਜੋਗੀ ਹੋਏ ਫਿਰੀਏ ਤਕਦੀਰਾਂ ਕਰਕੇ। ਹਰ ਰਾਂਝਾ ਘਰ ਨੀ ਛੱਡਦਾ ਹੁੰਦਾ ਹੀਰਾਂ ਕਰਕੇ।